ਬਿਲਕੁਲ।
ਮੋਰਚਾ ਪਾਣੀ ਤੋਂ ਸਟਾਰਟ ਹੁੰਦਾ ਹੈ ਤੇ ਜਿਹਦੇ ਨਾਲ ਬਲੱਡ ਸ਼ੈੱਡ ਹੋਇਆ, ਜਿਹਦੇ ਨਾਲ ਬਾਕੀ ਸਾਰਾ ਕੁਝ ਹੋਇਆ। ਇਸ ਲਈ ਦੇਸ਼ ਨੂੰ ਤੇ ਲੋਕਾਂ ਨੂੰ ਤੇ ਗਵਰਨਮੈਂਟ ਆਫ ਇੰਡੀਆ ਨੂੰ ਇਹ ਸਮਝਣਾ ਚਾਹੀਦਾ ਪਾਣੀ ਕੀ ਚੀਜ਼ ਹੁੰਦੀ ਹੈ। ਕਿ ਨਹਿਰ ਕੱਢੋ, ਬਾਕੀ ਫਿਰ ਨਹਿਰ 'ਚ ਚੱਲਣਾ ਕੀ ਹੈ? ਪਾਣੀ ਉਹ ਚੱਲਣਾ ਹੈ।
ਇਹਦੇ 'ਚ
ਜੇ ਪਾਣੀ ਦੀ ਮਾਲਕੀ ਤੈਅ ਨਹੀਂ ਹੁੰਦੀ ਪਹਿਲਾਂ ਤਾਂ ਨਹਿਰ ਦਾ ਮਤਲਬ ਕੀ? ਤੇ SYL 'ਚ ਜੇ ਪਾਣੀ ਜਾਣਾ ਹੈ ਤਾਂ ਪਾਣੀ ਡਿਸਾਈਡ ਕਰ ਦਿਓ ਮਾਲਕੀ ਕਿਹਦੀ ਹੈ। ਜੇ ਤੁਹਾਨੂੰ ਲੱਗਦਾ ਹਰਿਆਣੇ ਦੀ ਵੀ ਹੈ ਤੇ ਉਹਦੀ ਵੀ ਹੈ ਤਾਂ ਕੱਢ ਦਿਓ ਤਾਂ ਨਹਿਰ। ਜੇ ਤੁਹਾਨੂੰ ਲੱਗਦਾ ਨਹੀਂ ਹੈ ਸੰਵਿਧਾਨ ਮੁਤਾਬਕ ਜਾਂ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਤਾਂ ਨਹਿਰ ਕੱਢਣ ਦੀ ਤੁਕ ਕੀ ਹੈ?
ਹੂੰ
ਜੇ ਤਾਂ ਲੌਜਿਕ ਤੇ ਖੜਨਾ ਹੋਏਗਾ, ਜੇ ਦੇਸ਼ ਦੇ ਸੰਵਿਧਾਨ ਤੇ ਖੜਨਾ ਹੋਏਗਾ, ਦੇਸ਼ ਦੇ ਲਾਅ ਤੇ ਖੜਨਾ ਹੋਏਗਾ, ਤਾਂ ਟ੍ਰਿਬਿਊਨਲ ਗੈਰ ਕਾਨੂੰਨੀ ਹੈ। ਤੇ 82 ਤੋਂ ਹੀ ਸਾਨੂੰ ਪਤਾ ਕਿ 8 ਅਪ੍ਰੈਲ 1982 ਨੂੰ ਕਪੂਰੀ ਦਾ ਮੋਰਚਾ ਲੱਗਦਾ ਆ, ਜਿਹੜੀ ਨਹਿਰ SYL ਕੱਢਣ ਲੱਗੇ, ਇੰਦਰਾ ਗਾਂਧੀ ਟੱਕ ਲਾਉਣ ਆਈ, ਜਿਹਦਾ ਸਭ ਤੋਂ ਜ਼ਿਆਦਾ ਰੌਲਾ ਪੈਂਦਾ।
ਹੂੰ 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 ਹੂੰ
ਉਹ CPM ਤੇ ਅਕਾਲੀ ਦਲ ਮਿਲ ਕੇ ਲਾਉਂਦੇ ਨੇ ਮੋਰਚਾ।
ਹੂੰ
ਤੇ ਅਗਸਤ ਦੇ ਮਹੀਨੇ ਦੇ ਵਿੱਚ ਅਕਾਲੀ ਦਲ ਉਹਨੂੰ ਦਰਬਾਰ ਸਾਹਿਬ ਲੈ ਜਾਂਦਾ ਤੇ ਧਰਮਯੁੱਧ ਮੋਰਚੇ 'ਚ ਕਨਵਰਟ ਹੁੰਦਾ।
ਧਰਮਯੁੱਧ ਮੋਰਚਾ।
ਫਿਰ ਉਹਦੇ ਨਾਲ ਹੋਰ ਮੰਗਾਂ ਜੁੜ ਜਾਂਦੀਆਂ ਨੇ Punjab ਦੀਆਂ।
ਚਲੋ ਉਹ ਇੱਕ ਪੋਲੀਟੀਕਲ ਕੋਨੋਟੇਸ਼ਨਸ ਹੈਗੀ ਆ, ਜੇ ਉਹਦੇ 'ਚ ਨਾ ਜਾ ਕੇ ਜੇ ਅਸੀਂ ਕੇਂਦਰਿਤ।
ਨਹੀਂ, ਉਹ ਪੋਲੀਟੀਕਲੀ ਨਹੀਂ, ਪਰ ਉਹਦੀ ਬੁਨਿਆਦ ਪਾਣੀ ਹੈ।
ਹਾਂ ਹੂੰ ਬਿਲਕੁਲ।
ਮੋਰਚਾ ਪਾਣੀ ਤੋਂ ਸਟਾਰਟ ਹੁੰਦਾ ਹੈ ਤੇ ਜਿਹਦੇ ਨਾਲ ਬਲੱਡ ਸ਼ੈੱਡ ਹੋਇਆ, ਜਿਹਦੇ ਨਾਲ ਬਾਕੀ ਸਾਰਾ ਕੁਝ ਹੋਇਆ। ਇਸ ਲਈ ਦੇਸ਼ ਨੂੰ ਤੇ ਲੋਕਾਂ ਨੂੰ ਤੇ ਗਵਰਨਮੈਂਟ ਆਫ ਇੰਡੀਆ ਨੂੰ ਇਹ ਸਮਝਣਾ ਚਾਹੀਦਾ ਪਾਣੀ ਕੀ ਚੀਜ਼ ਹੁੰਦੀ ਹੈ।
ਇਹ ਮੋਸਟ ਕਰੂਸ਼ੀਅਲ ਇਸ਼ੂ ਹੈ ਇਸ ਵੇਲੇ Punjab ਦਾ।
ਹਾਂ, ਤੇ ਇਸੇ ਕਰਕੇ ਉਹ ਗੱਲ ਉਸ ਲੈਵਲ ਦੇ ਉੱਤੇ ਚੱਲਦੀ ਹੈ।
ਹੂੰ
ਤੇ ਇਹ ਤੋਂ ਬਾਅਦ ਫਿਰ ਇੱਕ ਕੀ ਹੈ, ਅਸੀਂ ਕੁਝ ਗੱਲਾਂ ਕਹਿੰਦੇ ਰਹੇ, ਮੰਨ ਲਓ ਵੀ ਚਲੋ ਜੀ ਇੱਕ ਪ੍ਰਧਾਨ ਨਾਲ ਮਤਲਬ ਰਾਜੀਵ ਲੌਂਗੋਵਾਲ ਦਾ ਉਹ ਸੀ। ਬਾਕੀ ਦੂਜੀ ਗੱਲ ਇਹ ਵੀ ਹੈ ਇੱਕ ਕਿ ਉਹ ਤਾਂ ਅਸੀਂ ਰੱਦ ਕਰਤਾ ਵੀ ਪ੍ਰਧਾਨ ਨਾਲ ਸਮਝੌਤਾ ਕਿਉਂ ਹੈ, Punjab ਦੀ ਰਿਪਰੈਜ਼ੈਂਟੇਸ਼ਨ ਥੋੜ੍ਹੀ ਕਰਦੇ ਨੇ, ਉਹ ਪਾਰਟੀ ਦੀ ਰਿਪਰੈਜ਼ੈਂਟੇਸ਼ਨ ਕਰਦੇ ਨੇ। ਪਰ ਪਾਰਲੀਮੈਂਟ ਨੇ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਇੰਡੋਰਸ ਕੀਤਾ ਹੋਇਆ ਸਰਬਸੰਮਤੀ ਨਾਲ।
ਇਹ ਲੌਂਗੋਵਾਲ ਦੀ ਕਿਲਿੰਗ ਤੋਂ ਪਹਿਲਾਂ ਦੀ ਗੱਲ ਹੈ ਜਾਂ ਬਾਅਦ ਦੀ ਗੱਲ ਹੈ?
ਤੇ
ਐਂਡੋਰਸ ਜਦੋਂ ਕੀਤਾ ਪਾਰਲੀਮੈਂਟ, ਪਹਿਲਾਂ ਦੀ ਗੱਲ ਹੈ।
ਪਹਿਲਾਂ ਦੀ ਗੱਲ ਹੈ ਤੇ ਹੁਣ ਤੋਂ ਥੋੜ੍ਹੀ ਦੇਰ ਬਾਅਦ ਦੀ ਗੱਲ ਹੈ। ਔਰ ਇਹਦੇ ਨਾਲ ਕੀ ਹੋਇਆ ਕਿ ਬਾਕੀ ਦਾ ਸਮਝੌਤਾ ਚੰਡੀਗੜ੍ਹ Punjab ਨੂੰ ਦੇਣਾ ਸੀ, ਪੰਜਾਬੀ ਬੋਲਦੇ ਇਲਾਕੇ ਦੇਣੇ ਸੀ, ਬਾਕੀ ਜਦ ਤਾਂ ਉਹ ਸਮੁੱਚਤਾ ਚ ਲਾਗੂ ਕਰ ਦਿੰਦੇ, ਅਗਲਾ ਕਹਿੰਦਾ ਸਾਡੇ ਨਾਲ ਇੱਕ ਧੱਕਾ ਹੋ ਗਿਆ ਦੂਜੇ ਨਾਲ।
ਹੂੰ ਅੱਛਾ, ਇਨ ਟੋਟੈਲਿਟੀ ਨਹੀਂ ਉਹਨਾਂ ਨੇ ਐਕਸੈਪਟ ਕੀਤਾ ਪਾਰਲੀਮੈਂਟ
ਨਾ ਨਾ ਨਾ, ਕੱਲਾ ਪਾਣੀ ਹੈ। ਨਹੀਂ, ਸਮਝੌਤਾ
ਨਹੀਂ, ਜਿਹੜਾ ਐਂਡੋਰਸ ਪਾਰਲੀਮੈਂਟ 'ਚ ਹੋਇਆ।
ਤਾਂ ਇਨ ਟੋਟੈਲਿਟੀ ਕੀਤਾ, ਪਰ ਇੰਪਲੀਮੈਂਟ ਕੱਲਾ ਪਾਣੀ ਹੋ ਰਿਹਾ।
ਹੂੰ ਹੂੰ
ਇਹਨੂੰ ਤੁਸੀਂ ਕਿਵੇਂ ਕਹੋ ਪਾਰਲੀਮੈਂਟ ਕੀ ਕਰ ਰਹੀ ਹੈ ਫਿਰ ਦੇਸ਼ ਦੀ?
ਹੂੰ
ਤੇ ਗਵਰਨਮੈਂਟਾਂ ਜਿਹੜੀਆਂ ਗਵਰਨਮੈਂਟਾਂ ਬਦਲੀਆਂ, ਵੱਖ-ਵੱਖ ਸਰਕਾਰਾਂ ਆਈਆਂ, ਉਹ ਕੀ ਕਰ ਰਹੀਆਂ ਨੇ? ਉਹ ਵੀ ਇੱਕ ਮਾਮਲਾ ਉਸ ਪੱਧਰ ਦੇ ਉੱਤੇ ਹੈ। ਉਸ ਤੋਂ ਬਾਅਦ ਫਿਰ ਅਜੇ ਸੁਪਰੀਮ ਕੋਰਟ ਕਹਿੰਦੀ ਹੈ ਨਹਿਰ ਕੱਢੋ ਬਾਰ-ਬਾਰ, ਤੇ Punjab ਇਹ ਕਹਿ ਰਿਹਾ ਸ਼ੁਰੂ ਤੋਂ ਕਿ ਪਹਿਲਾਂ ਇਹ ਡਿਸਾਈਡ ਕਰ ਦਿਓ ਕਿ Punjab ਰੀਆਰਗੇਨਾਈਜੇਸ਼ਨ ਐਕਟ ਦੇ ਆਹ ਸੈਕਸ਼ਨ ਜਿਹੜੇ ਨੇ ਇਹ ਸੰਵਿਧਾਨਕ ਨੇ ਜਾਂ ਨਾ ਸੰਵਿਧਾਨਕ ਨੇ। ਇਹਦੇ ਨਾਲ ਇੱਕ ਡਿਸੀਜਨ ਕਰ ਦਿਓ ਪਹਿਲਾਂ ਕਿ ਓਨਰਸ਼ਿਪ ਡਿਸਾਈਡ ਕਰ ਦਿਓ, ਮਾਲਕ ਕੌਣ ਹੈ।
ਹੂੰ ਹੂੰ
ਮਤਲਬ ਜੇ ਕੋਈ ਇਹ ਕਹਿੰਦਾ, ਸੁਪਰੀਮ ਕੋਰਟ ਵੀ ਕਹਿੰਦੀ ਹੈ ਜਾਂ ਜਿਹੜਾ ਮਰਜ਼ੀ ਕੋਈ ਕਹਿੰਦਾ ਕਿ ਨਹਿਰ ਕੱਢੋ, ਬਾਕੀ ਫਿਰ ਨਹਿਰ 'ਚ ਚੱਲਣਾ ਕੀ ਹੈ? ਪਾਣੀ ਓ ਚੱਲਣਾ ਹੈ।
ਇਹਦੇ 'ਚ
ਜੇ ਪਾਣੀ ਦੀ ਮਾਲਕੀ ਤੈਅ ਨਹੀਂ ਹੁੰਦੀ ਪਹਿਲਾਂ ਤਾਂ ਨਹਿਰ ਦਾ ਮਤਲਬ ਕੀ ਹੈ?
ਮਾਫ ਕਰਨਾ ਹਮੀਰ ਸਿੰਘ ਜੀ, ਇਹਦੇ 'ਚ ਮੈਂ ਇੱਕ ਕਲੈਰੀਫਿਕੇਸ਼ਨ ਚਾਹਾਂਗਾ, ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਇਹ ਇਕੱਲੇ ਭਾਖੜਾ ਡੈਮ ਦੀ ਗੱਲ ਹੈ ਜਾਂ ਭਾਖੜਾ ਡੈਮ ਔਰ ਪੌਂਗ ਡੈਮ ਦੋਨਾਂ ਦਾ ਪਾਣੀ ਮਿਲਾ ਕੇ ਹੈ? ਇਹ ਜਿਹੜੀ ਕੁਆਂਟੀਟੀ ਹੈ, ਜਿਹੜਾ ਕੁਆਂਟਮ ਹੈ ਪਾਣੀ ਦਾ ਟੋਟਲ ਦੇਖਿਆ ਜਾ ਰਿਹਾ।
ਇਹ ਜਿਹੜਾ ਟੋਟਲ ਕੁਆਂਟਮ ਤਾਂ ਜਿਹੜਾ ਰਾਜਸਥਾਨ ਤੇ ਤਿੰਨੇ ਦਰਿਆਵਾਂ ਦਾ,
ਸਤਲੁਜ ਤੇ ਤਾਂ ਹੋ ਗਿਆ ਭਾਖੜਾ,
ਰਾਵੀ, ਬਿਆਸ ਤੇ ਸਤਲੁਜ।
ਬਿਆਸ ਤੇ ਹੋ ਗਿਆ ਪੌਂਗ ਡੈਮ।
ਹਾਂ,
ਠੀਕ ਹੈ। ਤੇ ਹਾਂ, ਤਿੰਨਾਂ ਦਰਿਆਵਾਂ ਦਾ ਮਿਲਾ ਕੇ ਆ।
ਤੇ ਵੈਸੇ ਜੇ ਦੇਖਿਆ ਜਾਏ
ਠੀਕ ਹੈ,
ਤੇ ਜਿਹੜੀ ਇਹ ਮੈਨੇਜਮੈਂਟ ਹੈ ਸਾਰੀ, ਇਹ ਮੈਨੇਜਮੈਂਟ ਵੀ ਇਹੀ ਹੈ ਨਾ ਕਿ ਉਧਰੋਂ ਜੋੜ ਲਓ ਤੁਸੀਂ ਬਿਆਸ ਨੂੰ ਸਤਲੁਜ ਨਾਲ, ਬਿਆਸ ਚੋਂ ਪਾਣੀ ਲੈ ਕੇ ਜਿਹੜਾ ਤੁਸੀਂ ਉਧਰ ਜਾਂਦੇ ਹੋ ਇੱਧਰ ਦੇ ਦਿਓ ਹੋਰ ਕਿਤੇ।
ਇਹ ਗੱਲ ਕਰ ਰਹੇ ਸੀ।
ਬਿਆਸ ਦਾ ਤਾਂ ਕੋਈ ਬੇਸਣ ਦਾ ਮਤਲਬ ਹੀ ਨਹੀਂ ਬਣਦਾ ਇੱਧਰ ਕਿਸੇ ਵੀ ਰੂਪ ਦੇ ਵਿੱਚ। ਅਗਲੀ ਗੱਲ, ਇੱਕ ਗੱਲ ਹੋਰ ਹੈ ਕਿ ਜਦੋਂ ਕੋਈ ਇਹ ਕਹਿੰਦਾ ਕਿ ਤੁਸੀਂ ਨਹਿਰ ਕੱਢ ਦਿਓ, ਪਾਣੀ ਬਾਅਦ ਚ ਦੇਖਾਂਗੇ, ਇਹ ਲੌਜਿਕ ਕਿਸੇ ਨੂੰ ਵੀ ਸਮਝ ਨਹੀਂ ਆਉਂਦਾ ਦੁਨੀਆ SYL ਤੇ।
SYL ਦੀ ਗੱਲ ਕਰ ਰਹੇ।
ਤੇ SYL 'ਚ ਜੇ ਪਾਣੀ ਜਾਣਾ ਹੈ ਤਾਂ ਪਾਣੀ ਡਿਸਾਈਡ ਕਰ ਦਿਓ ਮਾਲਕੀ ਕਿਹਦੀ ਹੈ। ਜੇ ਤੁਹਾਨੂੰ ਲੱਗਦਾ ਹਰਿਆਣੇ ਦੀ ਵੀ ਹੈ ਤੇ ਉਹਦੀ ਵੀ ਹੈ ਤਾਂ ਕੱਢ ਦਿਓ ਤਾਂ ਨਹਿਰ। ਜੇ ਤੁਹਾਨੂੰ ਲੱਗਦਾ ਨਹੀਂ ਹੈ ਸੰਵਿਧਾਨ ਮੁਤਾਬਕ ਜਾਂ ਰਿਪੇਰੀਅਨ ਪ੍ਰਿੰਸੀਪਲ ਤਾਂ ਨਹਿਰ ਕੱਢਣ ਦੀ ਤੁਕ ਕੀ ਹੈ? ਹੁਣ ਵੀ ਉਹ ਇੰਨਾ ਚਿਰ ਤੋਂ ਬੰਦ ਪਈ ਹੈ। ਫਿਰ ਸੁਪਰੀਮ ਕੋਰਟ ਨੇ ਬਾਰ-ਬਾਰ ਜੱਜਮੈਂਟਾਂ ਦਿੱਤੀਆਂ ਕਿ ਕੱਢੋ। ਜਿੰਨੀਆਂ ਏਜੰਸੀਆਂ ਸੀ ਅੱਜ ਤੱਕ ਜਵਾਬ ਦਿੰਦੀਆਂ ਰਹੀਆਂ ਨੇ ਸੁਪਰੀਮ ਕੋਰਟ ਨੂੰ ਵੀ ਨਹੀਂ ਕੱਢੀ ਜਾ ਸਕਦੀ ਕਿਸੇ ਬਹਾਨੇ ਆਨੇ ਬਹਾਨੇ।
ਭਾਵੇਂ ਉਹ ਸੈਂਟਰਲ ਵਾਟਰ ਰਿਸੋਰਸਿਸ ਅਥਾਰਟੀ ਹੈ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ।
ਅਥਾਰਟੀਆਂ ਛੱਡੋ, ਇਹ ਤਾਂ ਬਾਰਡਰ ਐਂਡ ਜਿਹੜਾ ਰੋਡ ਦੀ ਉਹ ਸੀਗੀ, ਉਹ ਵੀ ਹਾਂ, ਉਹ ਵੀ ਜਵਾਬ ਦੇ ਗਏ।
ਹਾਂ, BRO ਵਾਲੀ ਵੀ। ਅੱਛਾ।
ਕਿਹਨੇ ਵੜਦੀ ਤੇ ਤੇਲ ਉਹਦੇ ਚ ਕੜਾਹੇ 'ਚ ਹੱਥ ਪਾਉਣਾ ਨਾ, ਅਗਲਾ ਕਹਿੰਦਾ ਵੀ ਫਿਰ ਤਾਂ ਠੀਕ ਹੈ ਜੀ, ਲੋਕ ਕੀ ਕਰਨਗੇ?
ਕੱਲੀ ਕੰਟਰੋਵਰਸੀ ਦੀ ਗੱਲ ਨਹੀਂ, ਸਿੱਧੀ ਅਸੂਲਨ ਗੱਲ ਹੈ ਬਈ SYL ਨਹਿਰ ਜਦੋਂ ਬਣਾਉਣੀ ਸ਼ੁਰੂ ਹੋਈ, ਬਗੈਰ ਡਿਸਾਈਡ ਕੀਤੇ ਬਈ ਇਹਦੇ 'ਚ ਕਿੰਨਾ ਪਾਣੀ ਜਾਣਾ ਔਰ ਕਿਉਂ ਜਾਣਾ,
ਹਾਂ, ਮਾਲਕ ਕੌਣ ਹੈ?
ਮਾਲਕ ਕੌਣ ਹੈ।
ਔਰ ਦੂਜੀ ਗੱਲ ਇਹ ਹੈ ਕਿ ਜਿੰਨੇ ਵੀ ਫੈਸਲੇ ਤੁਸੀਂ ਦੇਸ਼ ਦੇ ਦੂਜੇ ਦਰਿਆਵਾਂ ਬਾਰੇ ਕਰਦੇ ਹੋ, ਜਿਵੇਂ ਜਿਹੜੇ ਤਰੀਕੇ ਨਾਲ, ਉਹੀ ਤਰੀਕਾ Punjab ਵਾਲੇ ਤੇ ਲਾਗੂ ਹੋਊਗਾ।
ਜਿਵੇਂ ਕਾਵੇਰੀ ਦਾ ਸੀ।
ਕ੍ਰਿਸ਼ਨਾ, ਕਬੇਰੀ, ਗੋਦਾਵਰੀ, ਉੱਥੇ ਤੇ ਟ੍ਰਿਬਿਊਨਲ ਬਣੇ ਨੇ। ਉੱਥੇ ਕੋਈ ਐਕਚੁਅਲੀ Punjab ਜਿਹੜਾ ਪਾਣੀ ਹੈ, ਪਾਣੀ ਦਾ ਵੰਡਣ ਦਾ ਹੱਕ ਨਾ ਕੇਂਦਰ ਸਰਕਾਰ ਕੋਲ ਹੈ, ਨਾ ਸੁਪਰੀਮ ਕੋਰਟ ਕੋਲ ਹੈ, ਨਾ ਕਿਸੇ ਹੋਰ ਅਥਾਰਟੀ ਕੋਲ ਹੈ। ਪਾਣੀ ਜੇ ਤਾਂ ਇੰਟਰਸਟੇਟ ਰਿਵਰ ਵਾਟਰ ਹੈ ਤਾਂ ਟ੍ਰਿਬਿਊਨਲ ਵੰਡੂਗਾ,
ਉਹ ਕਿਹੜਾ ਟ੍ਰਿਬਿਊਨਲ?
ਜਿਹੜਾ ਵੀ ਬਣਦੇ ਨੇ, ਵੱਖ-ਵੱਖ ਤੇ ਬਣੇ ਹੋਏ ਨੇ ਜਿਹੜੀਆਂ ਨੇ।
ਔਰ ਸਾਡਾ ਤਾਂ ਡਿਸਾਈਡ ਹੀ ਨਹੀਂ ਹੋਇਆ।
ਸਾਡਾ ਤਾਂ ਟ੍ਰਿਬਿਊਨਲ ਬਣ ਨਹੀਂ ਸਕਦਾ ਪਹਿਲੀ ਗੱਲ।
ਨਹੀਂ, ਹਾਂ ਚਲੋ ਜੇ ਬਣਾਤਾ, ਜੇ ਇਰਾਡੀ ਟ੍ਰਿਬਿਊਨਲ ਬਣਾਇਆ ਨਾ।
ਜੇ ਟੈਕਨੀਕਲੀ ਜੇ ਬਣਾਤਾ, ਰੌਲਾ ਇਹੀ ਹੈ ਕਿ ਜੇ ਬਣਾਤਾ ਤਾਂ ਅੱਗੇ ਸਲਿੱਪ ਕਰਦੇ ਕਰਦੇ ਉੱਥੇ ਲੈ ਜਾਓ ਫਿਰ। ਜੇ ਤਾਂ ਲੌਜਿਕ ਤੇ ਖੜਨਾ ਹੋਏਗਾ, ਜੇ ਦੇਸ਼ ਦੇ ਸੰਵਿਧਾਨ ਤੇ ਖੜਨਾ ਹੋਏਗਾ, ਦੇਸ਼ ਦੇ ਲਾਅ ਤੇ ਖੜਨਾ ਹੋਏਗਾ, ਤਾਂ ਟ੍ਰਿਬਿਊਨਲ ਗੈਰ ਕਾਨੂੰਨੀ ਹੈ ਸਾਡਾ,
ਲੜਾਈ ਅਸੂਲਨ ਲੜਨੀ ਪੈਣੀ ਹੈ।
ਬਿਲਕੁਲ। ਤੇ ਦੂਜੀ ਗੱਲ ਇਹ ਹੈ ਕਿ ਟ੍ਰਿਬਿਊਨਲ ਦੇ ਨਾਲ ਨਾਲ ਹਰ 25 ਸਾਲ ਬਾਅਦ ਵਾਟਰ ਸੀਰੀਜ਼ ਜਿਹੜੀਆਂ ਨੇ ਉਹ ਦੁਬਾਰਾ ਉਹਨਾਂ ਦਾ ਅਨੁਮਾਨ ਲਗਾਇਆ ਜਾਂਦਾ, ਹਰ ਵਾਰ ਲਾਇਆ ਜਾਂਦਾ।
ਸਾਰਾ ਹੁੰਦਾ।
ਤੇ ਸਾਡੇ ਕੋਲ 1921, 1961 ਦੀਆਂ ਨੇ, ਜਿਹੜੀਆਂ ਦੇ ਤਹਿਤ ਪਹਿਲਾਂ ਵੰਡਿਆ ਹੋਇਆ ਸੀ ਜਿਹੜਾ ਬਾਕੀ ਦਾ।
ਅਵੇਲੇਬਿਲਿਟੀ ਆਫ ਪਾਣੀ ਦੀ ਅਵੇਲੇਬਿਲਿਟੀ ਦੀ ਗੱਲ ਕਰਦੇ ਹਾਂ
ਹਾਂ, ਸਾਡੇ ਈਵਨ ਹਾਂ, ਪਾਣੀ ਕਿੰਨਾ ਰਹਿ ਗਿਆ, ਘਟ ਗਿਆ ਨਾ ਪਾਣੀ ਬਹੁਤ ਜ਼ਿਆਦਾ, ਦਰਿਆ ਅੱਗੇ ਜਾਏ ਨਹੀਂ ਰਹੇ।
ਬਹੁਤ, ਔਰ ਪੋਲਿਊਸ਼ਨ ਵਾਲਾ ਵੀ ਜਿਹੜਾ ਪੋਲਿਊਟ ਵੀ ਹੋਇਆ ਸਾਰਾ।
ਬਿਲਕੁਲ। ਤੇ ਉਹਦੇ 'ਚ ਕੀ ਹੋਇਆ ਕਿ ਜਦੋਂ 12 ਜੁਲਾਈ 2004 ਨੂੰ ਹਾਂ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟਸ ਦਾ ਜਿਹੜਾ ਬਿੱਲ ਆਇਆ ਸੀਗਾ ਅਮਰਿੰਦਰ ਸਿੰਘ, ਉਦੋਂ ਇਹ ਸੀਗਾ।
ਅਮਰਿੰਦਰ ਸਿੰਘ ਸਰਕਾਰ ਵੇਲੇ ਜਿਹੜਾ ਇਹਨਾਂ ਨੇ।